ਮੈਂ ਫੜਿਆ ਹੋਇਆ ਗੁੱਟ, ਲੈ ਵੀ ਸੁਖਰਾਜ ਸਿੰਘ ਸੌ ਡਾਲਰ ਦੀ।
ਮੁੰਡਾ ਕਹਿੰਦੇ ਮਾਲੇ ਵਾਲਾ, ਮਾਲੇ ਵਾਲਾ, ਮਾਲ
ਆਸਟ੍ਰੇਲੀਆ ਵੱਲੋਂ Rupinder ਦੀ ਸੌ ਡਾਲਰ ਦੀ ਹੈ। ਬਲਵੀਰ ਸਿੰਘ ਜੀ ਗਿੱਲ ਰਾਹੋਂ ਵਾਲੇ, ਉਹਨਾਂ ਵੱਲੋਂ ਖੁਸ਼ੀ ਦਾ ਇੱਕੋ ਹੀ ਜੱਫਾ ਜਿਹੜਾ ਉਹ ਪੰਜ ਹਜ਼ਾਰ ਦਾ ਹੋਵੇਗਾ।
ਲਓ ਸੌ ਡਾਲਰ ਆਸਟ੍ਰੇਲੀਆ ਦਾ ਮੇਰੇ ਪੰਜਾਬੀ ਵੀਰੋ, ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ। ਇਸ ਸਮੇਂ ਫੜਿਆ ਹੋਇਆ ਗੁੱਟ, ਲੈ ਵੀ ਸੁਖਰਾਜ ਸਿੰਘ ਸੌ ਡਾਲਰ ਦੀ।
ਮੁੰਡਾ ਕਹਿੰਦੇ ਮਾਲੇ ਵਾਲਾ, ਮਾਲੇ ਵਾਲਾ, ਮਾਲੇ ਵਾਲਾ, ਮਾਲੇ ਵਾਲਾ, ਪਰ ਦੋਦਿਆਂ ਦੇ ਕਹਿੰਦੇ ਚੱਕ ਕੇ ਲਿਜਾਣ ਵਾਲੀ ਗੱਲ ਕਰ ਗਿਆ। ਦੋ ਬੱਬਰ ਸ਼ੇਰਾਂ ਦੇ ਦਰਮਿਆਨ ਆਹ ਨੰਬਰ ਤੇ ਤਾੜੀਆਂ ਵੱਜਣਗੀਆਂ, ਤਾੜੀਆਂ, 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 ਤਾੜੀਆਂ।
ਇਹ ਬੱਲੇ ਬੱਲੇ, ਵਾਹ ਸੋਹਣਿਆ।
ਸਿਰਾ ਲੱਗ ਗਿਆ, ਸਿਰਾ ਲੱਗ ਗਿਆ ਨੰਗਲਾਂ ਵਾਲੇ ਦੇ ਕੱਪ ਤੇ।
ਕਿ ਮੈਂ ਵੀ ਚੜਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ
ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਆਹ ਸੌ ਡਾਲਰ ਕਾਲੇ ਮਾਲੇ ਵਾਲੇ ਦਾ, ਸੌ ਡਾਲਰ।
ਅੱਖਾਂ ਬੰਨ। ਵਾਹ।
ਮੰਨੇ ਮੰਨਾ ਨਕੋਦਰ ਇਧਰੋਂ ਮਾਇਆ ਲੈ ਜਾਵੇ। ਦਸ ਹਜ਼ਾਰ ਬਲਜਿੰਦਰੇ ਭਿੰਡਰ ਵੱਲੋਂ ਸਨੀ ਕਾਲੇ ਸੰਘਿਆ ਵਾਲੇ ਦਾ ਤੇ ਸੌ ਡਾਲਰ ਕਾਲੇ ਮਾਲੇ।